ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਅੱਜ ਕਰਨ ਲੱਗੇ ਆਪਣੇ ਫਾਰਮ ਟਰੈਕ ਸੱਠ ਡੀ ਐਕਸ ਮਾਡਲ ਜਿਹੜਾ, ਉਹਦੀ ਮੋਡੀਫਕੇਸ਼ਨ ਥੋੜ੍ਹੀ ਕਰਨ ਲੱਗੇ ਆ, ਕਿਉਂਕਿ ਪਹਿਲਾਂ ਤਾਂ ਆਪਣਾ ਮਨ ਸੀਗਾ ਵੀ ਇਸ ਟਰੈਕਟਰ ਨੂੰ ਸੇਲ ਕਰ ਦਈਏ, ਤਾਂ ਫਿਰ ਆਪਣਾ ਜਿਹੜਾ ਮਨ ਬਦਲ ਗਿਆ, ਕਿਉਂਕਿ ਫਿਰ ਸੋਚਿਆ ਵੀ ਜਦੋਂ ਦੀ ਆਪਾਂ ਖੇਤੀ ਸ਼ੁਰੂ ਕੀਤੀ ਦੋ ਹਜ਼ਾਰ ਦੋ ਸਨ ਤੋਂ, ਉਦੋਂ ਹੀ ਇਹ ਟਰੈਕਟਰ ਲਿਆ ਸੀ ਆਪਾਂ ਅਤੇ ਇਸੇ ਟਰੈਕਟਰ ਦੇ ਨਾਲ ਹੀ ਹੁਣ ਤੱਕ ਜਿਹੜੀ ਆ ਖੇਤੀ ਵਧੀਆ ਕੀਤੀ ਆ। ਤਾਂ ਪਹਿਲਾਂ ਇਰਾਦਾ ਸੀ ਇਹਨੂੰ ਵੇਚ ਕੇ ਤਾਂ ਹੋਰ ਨਵਾਂ ਲੈ ਲਈਏ, ਤਾਂ ਫਿਰ ਇਹਨੂੰ ਜਿਹੜਾ ਵੇਚਣ ਦਾ ਜਿਹੜਾ ਮਨ ਹਟ ਗਿਆ ਅਤੇ ਹੁਣ ਜੋ ਇਹਦੀ ਮੋਡੀਫਕੇਸ਼ਨ ਰਹਿੰਦੀ ਸੀਗੀ ਉਹ ਕੀਤੀ ਆ। ਇੱਕ ਤਾਂ ਇਹਦੀਆਂ ਲਿੰਕਾਂ ਹੁਣ ਤੱਕ ਸਾਰੀਆਂ ਘਸ ਗਈਆਂ ਸੀ, ਬਹੁਤ ਪਤਲੀਆਂ ਪੈ ਗਈਆਂ ਸੀ। ਇੱਕ ਤਾਂ ਆਪਾਂ ਕੱਲ੍ਹ ਜਲੰਧਰੋਂ ਇਹਦੀਆਂ ਲਿੰਕਾਂ ਲੈ ਕੇ ਆਏ ਹਾਂ ਅਤੇ ਨਾਲ ਆ ਜਿਹੜੇ ਸਟੈਬਲਾਈਜ਼ਰ ਸਾਈਡ ਵਾਲੇ ਗੁੱਲੀ ਵਾਲੇ, ਜਦੋਂ ਆਪਾਂ ਮੰਨ ਕੇ ਚੱਲੋ ਰੂਟਾਵੀਟਰ ਜਾਂ ਸੁਪਰ ਸੀਡਰ ਚਲਾਉਂਦੇ ਸੀ ਤਾਂ ਸੰਗਲ ਜਿਹੜੇ ਆਪਣੇ ਕਿਤੇ ਨਾ ਕਿਤੇ ਢਿੱਲੇ ਹੋ ਜਾਂਦੇ ਸੀ ਅਤੇ ਜਿਹਨਾਂ ਸ਼ਾਫਟ ਵੱਢਣ ਦਾ ਡਰ ਬਹੁਤ ਰਹਿੰਦਾ ਸੀ, ਸ਼ਾਫਟ ਵੱਢ ਹੁੰਦੀ ਸੀ। ਅਤੇ ਹੁਣ ਆਹ ਨਵੇਂ ਮਾਡਲ ਦਾ ਜੁਗਾੜ ਲਾ ਕੇ ਤਾਂ ਹੁਣ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਹਾਂ ਵੀ ਕਿੱਥੇ ਆਪਾਂ ਕਿੱਲੀ ਜਿਹੜੀ ਪਾ ਕੇ ਜਿਹੜਾ ਅਤੇ ਆਪਾਂ ਉੱਥੇ ਸੈਟਿੰਗ ਰਵੇ, ਨਾ ਰੂਟਾਵੀਟਰ ਇੱਕ ਸਾਈਡ ਨੂੰ ਜਾਵੇ ਅਤੇ ਨਾ ਜਾਵੇ ਸੁਪਰ ਸੀਡਰ, ਅਤੇ ਇਸ ਕਰਕੇ ਆਹ ਜੁਗਾੜ ਫਿੱਟ ਕਰ ਦਿੱਤੇ ਆ। ਅਤੇ ਇੱਕ ਆਪਣੀ ਜਿਹੜੀ ਡਰਾਈਵਰ ਵਾਲੀ ਸੀਟ ਟੁੱਟੀ ਸੀਗੀ, ਇੱਕ ਆਪਾਂ ਉਹ ਸੀਟ ਲੈ ਕੇ ਆਏ ਆ, ਉਹ ਲਾਤੀ ਆ ਅਤੇ ਬਾਕੀ ਇਹ ਕੰਮ ਪੂਰਾ ਵਧੀਆ ਕਰਤਾ। ਅਤੇ ਜੇ ਗੱਲ ਕਰੀਏ ਤਾਂ ਹੁਣ ਤੱਕ ਵੀ ਨਾ ਤਾਂ ਇਹਦਾ ਹਾਲੇ ਤੱਕ ਇੰਜਨ ਦਾ ਕੰਮ ਹੋਇਆ ਅਤੇ ਨਾ ਹੋਇਆ ਪੰਪ ਦਾ, ਅਤੇ ਨਾ ਹਾਲੇ ਤੱਕ ਗੇਅਰ ਹੀ ਖੁੱਲ੍ਹਿਆ। ਦੋ ਹਜ਼ਾਰ ਦੋ ਸਨ 'ਚ ਇਹ ਆਪਾਂ ਲਿਆ ਸੀ ਅਤੇ ਦੋ ਹਜ਼ਾਰ ਤੇਈ ਖਤਮ ਹੋਣ 'ਤੇ ਆ ਗਿਆ, ਇੱਕਦਮ ਜਮਾਂ ਓਕੇ ਟਰੈਕਟਰ ਆ। ਤਾਂ ਫਿਰ ਇਸ ਕਰਕੇ ਆਪਾਂ ਵੇਚਣ ਦਾ ਇਹ ਤੋਂ ਮਨ ਜਿਹੜਾ ਹਟ ਗਿਆ ਵੀ ਇਹਨੂੰ ਮੁੜ ਕੇ ਜਿਹੜਾ ਆ ਜਦੋਂ ਇਹਦੇ ਟਾਇਰ ਥੋੜ੍ਹੇ ਘਾਸੇ ਪੈ ਗਏ ਤਾਂ ਫਿਰ ਇਹਨੂੰ ਆਪਾਂ ਨਾਲ ਹੀ ਮੋਡੀਫਕੇਸ਼ਨ ਹੋਰ ਉਦੋਂ ਨੂੰ ਕਰਾਂਗੇ, ਚਾਰੇ ਟਾਇਰ ਬਦਲਾਵਾਂਗੇ, ਇਹਨੂੰ ਰੰਗ ਪੇਂਟ ਕਰਾਵਾਂਗੇ, ਫਿਰ ਐਨ ਇੱਕ ਵਾਰੀ ਵਧੀਆ ਬਣਾਵਾਂਗੇ ਜਿੱਦਾਂ ਏਜੰਸੀ 'ਚੋਂ ਨਵਾਂ ਕਢਾਇਆ ਹੁੰਦਾ ਆ। ਅਤੇ ਇੰਜਣ ਸਾਰਾ ਕੰਮ ਓਕੇ ਰਿਪੋਰਟ ਆ, ਕੋਈ ਲੀਕਿੰਗ ਨਹੀਂ, ਤਾਂ ਵਧੀਆ ਆ। ਤੁਸੀਂ ਆਪ ਵੀਡੀਓ 'ਚ ਦੇਖ ਸਕਦੇ ਆ। ਅਤੇ ਜੇ ਆਪਣਾ ਟਰੈਕਟਰ ਵਧੀਆ ਲੱਗਾ ਤਾਂ ਕਿੱਦਾਂ ਦਾ ਲੱਗਾ ਦੱਸਣਾ ਜ਼ਰੂਰ। ਧੰਨਵਾਦ।